ਕਰਕੇ ਨਾ ਚੰਗੀ ਤਰ੍ਹਾਂ ਸਾਰੀਆਂ ਕਰ ਲਾ।
ਕੀ ਗੱਲ ਆ ਵੀਰੇ?
ਕਿਉਂ?
ਔਰ encounter ਹੋ ਗਿਆ ਯਾਰ ਰਾਤ ਵੀਰੇ, ਪੀਜੀਆਈ ਛੱਡ ਕੇ ਆਏ।
ਮਨੀ ਇਸ ਵੀਡੀਓ ਬਣਾ ਪਾਣਗੇ ਐਂਬੂਲੈਂਸ ਨੂੰ ਸੈਂਡ ਕਰ ਨਾਲ।
ਹਾਂ।
ਸਾਹ ਵਾਲੀ ਲੈ ਲਓ
ਮਨੀ ਚੱਲ ਅੱਗੇ। ਸਾਹਬ ਆ ਗਏ ਵੀਡੀਓ ਬਣਾ।
ਨਾਲ ਨੂੰ ਯਾਰ ਬੁਲਾਓ ਆ ਕੇ ਯਾਰ।
ਮਨੀ ਸਾਡਾ
ਚਲੋ ਚਲੋ ਚਲੋ
ਸਾਈਡ ਤੋਂ ਫਰੇਮ ਬਣਾ ਪਿੱਛੇ ਐਸਐਸਪੀ ਸਾਹਿਬ ਨਾਲ ਆਉਣਗੇ, ਸਾਰੇ ਨਾਲ ਆਉਣਗੇ।
ਚਲੋ ਚਲੋ ਨਾਲ ਹੋ ਯਾਰ, ਚਲੋ। ਲੱਤ ਬਚਾ ਕੇ, ਲੱਤ ਲੱਤ ਲੈਫਟ ਲੱਤ ਹੈ।
ਨਾਲ ਇੱਕ ਹੋਰ ਆ ਗਿਆ।
ਸਰ ਉਹ ਬੋਲ ਹਾਂ ਸਰ ਸਹੀ ਰਿਵਾਲਵਰ ਹੈ ਸਰ, ਰਿਵਾਲਵਰ ਤਾਂ ਕਲੀਅਰ ਹੀ ਹੈ ਜਿਹੜਾ ਰੋਜ਼ ਮੈਂ ਕੋ ਫਾਇਰ
ਯਾਰ ਸਾਹਮਣੇ ਵਾਲੀ ਸਾਈਡ ਯਾਰ, ਪਿੱਛੇ ਕਿਉਂ ਹੈ?
ਹਾਂਜੀ ਸਰ, ਉਹ ਕਰਾ ਲੈਂਦਾ, ਉਹ ਕਰਾਓ ਯਾਰ, ਗਰੁੱਪ ਹੈਗਾ ਬਣਾ ਕੇ।
ਬਾਈਟ ਕਰੋ ਮਣੀ ਲਾ ਲੋ ਬੁਲਾ
ਲਾਈਟ
ਤਾਰ ਰਾ ਤੂੰ ਤਾਂ ਫੜ, ਤਾਰ ਫੜ।
ਲੈ ਗਏ ਯਾਰ।
ਇਨਫੋਰਮੇਸ਼ਨ ਆਈ ਸੀ ਕਿ ਤਜਿੰਦਰ ਸਿੰਘ ਉਰਫ ਤੇਜੀ, ਇਹਨੂੰ ਫੈਂਕਾ ਵੀ ਕਹਿ ਦਿੰਦੇ ਆ, ਇਹ ਸਦਰ ਰਾਜਪੁਰੇ ਦਾ ਉੱਪਲਹੇੜੀ ਪਿੰਡ ਦਾ ਰਹਿਣ ਵਾਲਾ, ਕਿ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਕਿ ਇਹ ਇੱਧਰ ਫਲੈਟਸ ਵਾਲੇ ਪਾਸੇ ਟਰੈਵਲ ਕਰ ਰਿਹਾ, ਮੋਟਰਸਾਈਕਲ ਤੇ ਜਾ ਰਿਹਾ।
ਲੋਗੋ ਥੱਲੇ ਕਰ ਲੈ, ਥੱਲੇ ਕਰ ਲੈ, ਥੱਲੇ ਕਰ ਲੈ,
ਸੋ ਇਹਨੂੰ ਨਾਕਾਬੰਦੀ ਕਰਕੇ ਜੇ ਰੋਕਿਆ ਜਾਵੇ ਤੇ ਇਹਦੇ ਕੋਲੋਂ ਨਸ਼ੀਲਾ ਪਦਾਰਥ ਜਿਹੜਾ ਹੈ ਉਹ ਰਿਕਵਰ ਹੋ ਸਕਦਾ।
ਥੱਲੇ ਕਰ, ਇੱਧਰ ਨੂੰ ਕਰ ਲੈ,
ਸੋ ਇਹ ਜਦੋਂ ਨਾਕਾਬੰਦੀ ਕੀਤੀ ਗਈ, ਨਾਕੇ ਤੇ ਪਹੁੰਚਿਆ, ਇਹਨੇ ਪੁਲਿਸ ਨੇ ਰੋਕਣ ਦਾ ਇਹਨੂੰ ਇਸ਼ਾਰਾ ਕੀਤਾ ਤੇ ਇਹਨੇ ਪੁਲਿਸ ਤੇ ਫਾਇਰ ਕੀਤੇ ਦੋ, ਜਿਹੜੇ ਕਿ ਦੋਵੇਂ ਗੱਡੀ ਤੇ ਲੱਗੇ ਨੇ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਅਫੀਸ਼ੀਅਲ ਗੱਡੀ ਹੈ।
ਆਈ ਕਰ, ਥੱਲੇ ਕਰ ਲੈ। ਆ ਰਹੀ ਹੈ।
ਸੋ ਉਹਦੇ ਤੇ ਜਦੋਂ ਦੋ ਫਾਇਰ ਲੱਗੇ ਤੇ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ। ਜਦੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਲੈਫਟ ਗਿੱਟੇ ਤੇ ਲੱਗਾ, ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ। ਇਹਨੂੰ ਹਸਪੀਟਲ ਮੂਵ ਕੀਤਾ ਗਿਆ। ਇਹ ਤੇ ਪੰਜ ਪਰਚੇ ਪਹਿਲਾਂ ਦਰਜ ਨੇ, ਇੱਕ ਮਰਡਰ ਦਾ ਪਰਚਾ ਹੈ ਤੇ ਤਿੰਨ ਆਰਮਜ਼ ਐਕਟ ਦੇ ਪਰਚੇ ਨੇ ਤੇ ਇੱਕ ਐਨਡੀਪੀਐਸ ਦਾ। ਸੋ ਇਹ ਬੜਾ ਐਕਟਿਵ ਸਪਲਾਇਰ ਹੈ, ਬੜਾ ਐਕਟਿਵ ਮੈਂਬਰ ਹੈ bambiha gang ਦਾ। ਪਿੱਛੇ ਇਹ ਨਸ਼ੇ ਦਾ ਵੀ ਕੰਮ ਕਰਦਾ ਰਿਹਾ। ਸੋ ਬੜੀ ਵੱਡੀ ਸਫਲਤਾ ਅੱਜ ਹਾਸਲ ਹੋਈ ਹੈ ਸਪੈਸ਼ਲ ਸੈੱਲ ਪਟਿਆ ਰਾਜਪੁਰਾ ਨੂੰ, under supervision of S P D ਤੇ ਐਸਪੀ ਸਿਟੀ ਵੈਭਵ ਚੌਧਰੀ। ਸੋ ਇਹਨਾਂ ਨੇ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਰਾਉਂਡ ਅਪ ਕੀਤਾ, ਅਰੈਸਟ ਕੀਤਾ ਤੇ ਨਾਲ ਦੀ ਨਾਲ ਜਿਹੜੀ ਰਿਕਵਰੀ ਹੈ ਉਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਈ ਹੈ ਤੇ ਨਾਲ ਹੀ ਕੁਝ ਗੋਲੀਆਂ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਬਾਅਦ ਚ ਕੀਤੀ ਜਾਊਗੀ।
Okay sir.